ਇੱਕ ਮਦਦ ਲਈ ਬੇਨਤੀ ਕੀਤੀ ਹੈ ਨਾ। ਆਹ ਪਰਿਵਾਰ ਦਾ ਦੇਖੋ ਯਾਰ, ਕੋਈ ਬੰਦਾ ਨਾ ਅੱਗ ਲਾ ਗਿਆ, ਨਾਲੇ ਤਾਂ ਇਹਨਾਂ ਦੇ ਪੱਖਿਆਂ ਨੂੰ ਅੱਗ ਲਾ ਗਿਆ। ਇਹ ਗਰੀਬ ਘਰੋਂ ਨੇ ਮਾਤਾ। ਆ ਜਿਹੜੀ ਜਗ੍ਹਾ ਹੈਗੀ, ਇਹ ਵੀ ਸਰਕਾਰੀ ਜਗ੍ਹਾ ਹੈਗੀ ਹੈ ਨਾ। ਆ ਸਾਰੇ ਪੱਖੇ ਮੱਚ ਗਏ ਇਹਨਾਂ ਦੇ ਤੇ ਆ ਇਹਨਾਂ ਦਾ ਜਿੰਨਾ ਸਮਾਨ ਸੀਗਾ। ਤੇ ਇਹਨਾਂ ਦੇ ਕਿੰਨੀਆਂ ਕੁੜੀਆਂ ਬੇਬੇ ਤੁਹਾਡੇ?
ਛੇ ਕੁੜੀਆਂ ਹੈਗੀਆਂ ਬੇਟਾ, ਇੱਕ ਮੁੰਡਾ ਹੈਗਾ, ਛੇ ਕੁੜੀਆਂ।
ਛੇ ਕੁੜੀਆਂ। ਹਾਂ, ਕਬਾੜ ਚੁੱਕ ਕੇ ਵਿਚਾਰੇ ਟਾਈਮ ਪਾਸ ਕਰਦੇ ਨੇ ਨਾ, ਰੋਟੀ ਜੋਗਰਾ ਕੰਮ ਕਰਦੇ ਆ।
ਬਸ ਟਾਈਮ ਪਾਸ ਕਰਦੇ।
ਮਸ਼ੀਨ ਵੀ ਆ ਜਮਾ ਕਰੀ ਜਿਹਨੇ ਕੱਪੜੇ ਧੋਣ ਵਾਲੀ ਸੀ, ਇਹ ਵੀ ਮੱਚ ਗਈ ਦਾ ਮੰਜਾ ਮੁੰਜਾ ਸਾਰਾ ਮੱਚ ਗਿਆ। ਤੇ ਮਾਤਾ, ਤੁਸੀਂ ਕੱਪੜੇ ਵੀ ਨਵੇਂ ਲਿਆਂਦੇ ਸੀ ਨਾ?
22,000 ਦੇ ਹੁਣੇ ਕੱਪੜੇ ਕੁੜੀਆਂ ਦੇ ਵਿਆਹ ਵਾਸਤੇ ਲਿਆਂਦੇ ਸੀਗੇ ਬੇਟਾ। ਇਹ ਬੈਗ ਮੱਚਿਆ ਪਿਆ, ਦੇਖ ਲੈ ਚਾਹੇ ਬਸ।
ਹਾਂ, ਵੱਧ ਤੋਂ ਵੱਧ ਵੀਰੇ ਅਸੀਂ Google Pay number ਪਾਉਣ ਲੱਗੇ ਤੇ ਵੱਧ ਤੋਂ ਵੱਧ ਸਾਰੇ ਜਾਣਿਆਂ ਨੇ ਮੇਰਾ ਵੀਰ ਮਦਦ ਕਰਨੀ ਹੈ ਹਨਾ। ਬਾਕੀ ਜੇ ਕੋਈ ਇੱਥੇ ਆਉਣਾ ਵੀ ਚਾਹੁੰਦਾ ਤਾਂ ਇਹ ਆਪਣਾ ਜੇ ਤੁਸੀਂ ਸਿੱਧੀ ਡਾਇਰੈਕਟ ਮਦਦ ਕਰਨਾ ਚਾਹੁੰਦੇ, ਕਿਹੜੀ ਚੀਜ਼ ਕਿੱਥੋਂ ਬਾਰੇ ਹਾਂ, ਰੋਡਾ ਫਾਟਕ ਤੇ ਖੁੱਡੀ ਰੋਡ।
ਰੋਡਾ ਫਾਟਕ, ਖੁੱਡੀ ਰੋਡ।
ਤੇ ਅੱਜ ਅਸੀਂ ਮਾਤਾ ਨੂੰ ਹਨਾ 10,000 ਰੁਪਏ ਦੀ ਆ ਨਗਦੀ ਦੇ ਚੱਲੇ ਆ ਤੇ ਬਾਕੀ ਲੈ ਮਾਤਾ। ਤੇ ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ, Google Pay number ਦੇਵਾਂਗੇ ਤੇ ਸਾਰੇ ਜਾਣਿਆਂ ਨੇ ਵੱਧ ਤੋਂ ਵੱਧ ਸੇਵਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ।